ਵਿਸਾਖੀ ਤੇ ਅਸੀਂ ਨਹਾਉਣ ਗਏ ਸੀ ਸੱਤ ਜਣੇ ਜੀ। ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ, ਹਰਸ਼ਦੀਪ ਦਾ, ਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ। ਅਚਾਨਕ ਸਾਰੇ ਬਚਾਉਣ ਚੱਲ ਗਏ ਉਹਨੂੰ ਤਾਂ ਸਾਰੇ ਉੱਥੇ ਪਾਣੀ 'ਚ ਹੀ ਡੁੱਬ ਗਏ। ਇੱਕ ਵਾਰੀ ਮੈਂ ਅਰਸ਼ ਨੂੰ ਫੜਿਆ ਬਾਂਹ ਤੋਂ, ਛੁੱਟ ਗਈ ਮੇਰੇ ਤੋਂ ਬਾਂਹ, ਮੈਂ ਵੀ ਡੁੱਬ ਚੱਲਾ ਸੀ। ਫਿਰ ਮੈਂ ਨਿਕਲ ਕੇ ਬਾਹਰ ਆਇਆ, ਫਿਰ ਮੈਂ ਰੱਸੀ ਸਿੱਟੀ, ਉਹ ਲੱਭੇ ਨਹੀਂ ਫਿਰ।
ਚਾਰਾਂ ਨੂੰ ਤਰਨਾ ਕਿਸੇ ਨੂੰ ਨਹੀਂ ਆਉਂਦਾ ਸੀ?
ਤਰਨਾ ਕਿਸੇ ਨੂੰ ਨਹੀਂ ਆਉਂਦਾ, ਮਾੜੀਆਂ ਮੋਟੀਆਂ ਬਾਹਾਂ ਮਾਰਨੀਆਂ ਆਉਂਦੀਆਂ ਸੀ।
ਹਰ ਸਾਲ ਹੀ ਵਿਸਾਖੀ ਤੇ ਬਿਆਸ ਦਰਿਆ ਦੇ ਵਿੱਚ ਨਹਾਉਣ ਜਾਂਦੇ ਆ?
ਨਹੀਂ, ਹਰ ਸਾਲ ਨਹੀਂ ਗਏ, ਇਸ ਵਾਰੀ ਗਏ ਸੀ।
ਇਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਹੈ ਜੀ?
ਹਾਂਜੀ।
ਕੌਣ ਕੌਣ?
ਅਰਸ਼ ਤੇ ਵਿਸ਼ਾਲ, ਸਗੇ ਭਰਾ ਨੇ ਦੋਨੋਂ।
ਵਿਸਾਖੀ ਨਹਾਉਣ ਗਏ ਨੌਜਵਾਨਾਂ ਦੇ ਨਾਲ ਬਿਆਸ ਦਰਿਆ ਦੇ ਵਿੱਚ ਵਾਪਰ ਗਿਆ ਵੱਡਾ ਹਾਦਸਾ। ਬਿਆਸ ਦਰਿਆ ਦੇ ਵਿੱਚ ਡੁੱਬਣ ਕਾਰਨ 4 ਨੌਜਵਾਨ ਸਨ ਹੋਏ ਲਾਪਤਾ, ਜਿਨ੍ਹਾਂ ਵਿੱਚੋਂ ਦੋ ਦੀਆਂ ਲਾਸ਼ਾਂ ਨੂੰ ਬਾਹਰ ਕੱਢ ਲਿਆ ਗਿਆ ਹੈ ਤੇ ਦੋ ਦੀ ਭਾਲ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਇਹ ਨੌਜਵਾਨ ਵਿਸਾਖੀ ਦੇ ਮੌਕੇ ਤੇ ਨਹਾਉਣ ਵਾਸਤੇ ਬਿਆਸ ਦਰਿਆ ਦੇ ਵਿੱਚ ਗਏ ਹੋਏ ਸਨ, ਜਿੱਥੇ ਇੱਕ ਦੂਜੇ ਨੂੰ ਬਚਾਉਂਦੇ ਹੋਏ ਇਹ ਚਾਰੇ ਨੌਜਵਾਨ ਪਾਣੀ ਦੇ ਵਿੱਚ ਡੁੱਬ ਗਏ, ਜਿਨ੍ਹਾਂ ਵਿੱਚੋਂ ਦੋ ਦੀਆਂ ਲਾਸ਼ਾਂ ਨੂੰ ਗੋਤਾਖੋਰਾਂ ਦੀ ਮਦਦ ਦੇ ਨਾਲ ਬਾਹਰ ਕੱਢ ਲਿਆ ਗਿਆ ਹੈ ਤੇ ਦੋ ਦੀ ਭਾਲ ਹਾਲੇ ਜਾਰੀ ਹੈ। ਇਸ ਮਾਮਲੇ ਨੂੰ ਲੈ ਕੇ ਦਰਿਆ ਦੇ ਵਿੱਚ ਡੁੱਬਣ ਵਾਲੇ ਨੌਜਵਾਨਾਂ ਦੇ ਸਾਥੀ ਹੁਣ ਕੈਮਰੇ ਸਾਹਮਣੇ ਆਏ, ਜਿਨ੍ਹਾਂ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ। ਉਹਨਾਂ ਵੱਲੋਂ ਦੱਸਿਆ ਗਿਆ ਕਿ ਵਿਸਾਖੀ ਵਾਲੇ ਦਿਨ ਕੁੱਲ 7 ਦੋਸਤ ਅਸੀਂ ਮਿਲ ਕੇ ਬਿਆਸ ਦਰਿਆ ਦੇ ਵਿੱਚ ਨਹਾਉਣ ਵਾਸਤੇ ਗਏ ਸਨ। ਇਸੇ ਦੌਰਾਨ ਅਚਾਨਕ ਉਹਨਾਂ ਦਾ ਇੱਕ ਸਾਥੀ ਅਰਸ਼ਦੀਪ ਸਿੰਘ, ਜਿਸ ਦਾ ਪੈਰ ਡੂੰਘੇ ਪਾਣੀ ਵਿੱਚ ਚਲਾ ਗਿਆ, ਜਿਸ ਨੂੰ ਬਚਾਉਣ ਦੇ ਲਈ ਦੂਸਰੇ ਸਾਥੀ ਗੁਰਪ੍ਰੀਤ ਸਿੰਘ ਨੇ ਮੌਕੇ ਤੇ ਹੀ ਛਾਲ ਮਾਰ ਦਿੱਤੀ ਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਚਾਉਂਦਿਆਂ ਬਚਾਉਂਦਿਆਂ ਗੁਰਪ੍ਰੀਤ ਡੂੰਘੇ ਪਾਣੀ ਵਿੱਚ ਡੁੱਬਣ ਲੱਗ ਪਿਆ, ਜਿਸ ਤੋਂ ਬਾਅਦ ਵਿਸ਼ਾਲ ਤੇ ਜਸਪਾਲ ਨੇ ਵੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਡੂੰਘੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਤੇ ਉਹ ਵੀ ਡੁੱਬ ਗਏ। ਤੇ ਇਹ ਹਾਦਸਾ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਵਾਪਰਿਆ ਕਿ ਕਿੰਜ ਉਹਨਾਂ ਦੇ ਚਾਰੇ ਦੋਸਤ ਪਾਣੀ ਦੇ ਤੇਜ਼ ਬਹਾਵ ਦੇ ਨਾਲ ਅੱਗੇ ਰੁੜ ਗਏ। ਇਹ ਵੀ ਪਤਾ ਚੱਲਿਆ ਹੈ ਕਿ ਇਹਨਾਂ ਵਿੱਚੋਂ ਕਿਸੇ ਨੂੰ ਵੀ ਤੈਰਨਾ ਨਹੀਂ ਆਉਂਦਾ ਸੀ। ਡੂੰਘੇ ਪਾਣੀ ਦੇ ਕਾਰਨ ਇੱਕ ਦੂਜੇ ਨੂੰ ਬਚਾਉਂਦਿਆਂ ਬਚਾਉਂਦਿਆਂ ਇਹ ਚਾਰੋਂ ਪਾਣੀ ਦੇ ਵਿੱਚ ਡੁੱਬ ਗਏ। ਫਿਲਹਾਲ ਪੁਲਿਸ ਦੇ ਵੱਲੋਂ ਦੋ ਦੀ ਭਾਲ ਜਾਰੀ ਹੈ।
ਨਹਾਉਣ ਗਏ ਬਿਆਸ ਦਰਿਆ 'ਚ ਤੇ ਉੱਥੇ ਜਿੱਦਾਂ ਪੈਰ ਪੂਰ ਤਿਲਕ ਗਿਆ, ਉੱਥੇ ਡੁੱਬ ਗਏ। ਚਾਰ ਜਣੇ ਸੀ, ਜਸਪਾਲ, ਅਰਸ਼, ਸ਼ਾਲੋ ਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ।
ਤੇ ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਆਪਦੇ ਭਰਾ ਨੂੰ?
ਮੈਂ ਸਾਈਡ ਤੇ ਹੀ, ਇੱਕ ਮੁੰਡਾ ਕਰਨ ਹੁਣੀ ਲਾਗੇ, ਇਹ ਵੀ ਡੁੱਬ ਚੱਲਿਆ, ਇਹਨੂੰ ਇੱਕ ਵਾਰੀ ਮੌਕਾ ਦਿੱਤਾ ਪਾਣੀ ਨੇ, ਆ ਗਿਆ ਉੱਪਰ ਇਹੋ। ਤੇ ਬਾਅਦ 'ਚੋਂ ਡੁੱਬ ਗਏ। ਬਾਜਾਂ ਬਹੁਤ ਮਾਰੀਆਂ ਬੇੜੀ ਵਾਲੇ ਲਾਗੇ, ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼।
ਵਿਸਾਖੀ ਤੇ ਅਸੀਂ ਨਹਾਉਣ ਗਏ ਸੀ ਸੱਤ ਜਣੇ ਜੀ। ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ, ਹਰਸ਼ਦੀਪ ਦਾ, ਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ। ਅਚਾਨਕ ਸਾਰੇ ਬਚਾਉਣ ਚੱਲ ਗਏ ਉਹਨੂੰ ਤਾਂ ਸਾਰੇ ਉੱਥੇ ਪਾਣੀ 'ਚ ਹੀ ਡੁੱਬ ਗਏ।
ਪਹਿਲਾਂ ਸਾਰੇ ਦਾ ਕੋਲ ਸੀ?
ਪਹਿਲਾਂ ਅਰਸ਼ ਗਿਆ ਜੀ। ਅਰਸ਼ ਦਾ ਮਾੜਾ ਪੈਰ ਫਿਸਲ ਗਿਆ ਉੱਥੋਂ ਤੇ ਟੋਏ 'ਚ ਪੈ ਗਿਆ ਸੀ, ਉੱਥੇ ਟੋਇਆ ਸੀ ਉੱਥੇ। ਹਾਂਜੀ। ਫਿਰ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਲਈ, ਤੇ ਫਿਰ ਉਹਨੂੰ ਬਚਾਉਣ ਲਈ ਗਿਆ ਵਿਸ਼ਾਲ, ਵਿਸ਼ਾਲ ਵੀ ਗਿਆ ਸੀ ਮਗਰ ਉਹਦੇ।
ਉਸ ਤੋਂ ਬਾਅਦ?
ਫਿਰ ਉਹਦੇ ਬਾਅਦ ਦੂਜਾ ਗਿਆ ਜਸਪਾਲ। ਚਾਰੇ ਜਾਣੇ ਸੀ, ਇਹ ਚਾਰੇ ਜਾਣੇ ਉੱਥੇ ਡੁੱਬ ਗਏ।
ਇਹਨਾਂ ਦੇ ਵਿੱਚੋਂ ਕਿੰਨੇ ਜਣੇ ਦੀ?
ਦੋ ਜਣੇ, ਜਸਪਾਲ ਦੀ ਤੇ ਦੂਜੀ ਦੀ ਮਿਲ ਗਈ, ਅਰਸ਼ ਦੀ ਮਿਲ ਗਈ ਆ।
ਠੀਕ ਹੈ।
ਹਾਂਜੀ, ਦੋ ਦੀ ਡੈਥ ਨਹੀਂ ਹਾਂਜੀ, ਅਸੀਂ ਕੋਸ਼ਿਸ਼ ਕੀਤੀ ਅਸੀਂ।
ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਤੁਸੀਂ? ਹਾਂ, ਫਿਰ?
ਪਰ ਬਚੇ ਨਹੀਂ ਪਰ ਸਾਡੇ ਕੋਲ।
ਉੱਥੇ ਸਿਰਫ ਤੁਸੀਂ 7 ਜਣੇ ਸੀ?
ਅਸੀਂ 7 ਜਣੇ ਸੀ ਉੱਥੇ।
ਹਰ ਸਾਲ ਹੀ ਵਿਸਾਖੀ ਤੇ ਬਿਆਸ ਦਰਿਆ ਦੇ ਵਿੱਚ ਨਹਾਉਣ ਜਾਂਦੇ ਆ?
ਨਹੀਂ, ਹਰ ਸਾਲ ਨਹੀਂ ਗਏ, ਇਸ ਵਾਰ ਹੀ ਗਏ ਸੀ।
ਇਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਹੈ?
ਹਾਂਜੀ।
ਕੌਣ ਕੌਣ?
ਅਰਸ਼ ਤੇ ਵਿਸ਼ਾਲ, ਸਕੇ ਭਰਾ ਨੇ ਦੋਨੋਂ।
ਸਕੇ ਭਰਾ। ਇਹ ਚਾਰੇ ਦੋਸਤ ਸੀਗੇ?
ਅਸੀਂ ਸਾਰੇ ਫਰੈਂਡ ਸੀ, ਇਹ ਚਾਰੇ ਫਰੈਂਡ ਸੀ ਜੀ, ਫਰੈਂਡ ਸਰਕਲ ਸੀ ਇਹਨਾਂ ਦਾ। ਹਾਂਜੀ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਈ?
ਸਾਡੇ ਅੱਖਾਂ ਦੇ ਸਾਹਮਣੇ ਹੋਈ ਜੀ, ਹਾਂਜੀ। ਡੁੱਬਦਾ ਪਿਆ ਸੀ ਤੇ ਅਰਸ਼ ਨੂੰ ਮੈਂ ਕਿਹਾ ਫੜ ਲਓ, ਇਹ ਅਰਸ਼ ਡੁੱਬਦਾ ਪਿਆ ਤੇ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਏਦਾਂ ਪਿੱਛੇ ਗਿਆ ਤੇ ਉਹ ਵੀ ਡੁੱਬ ਗਿਆ। ਇੱਕ ਵਾਰੀ ਮੈਂ ਅਰਸ਼ ਨੂੰ ਫੜਿਆ ਬਾਂਹ ਤੋਂ, ਛੁੱਟ ਗਈ ਮੇਰੇ ਤੋਂ ਬਾਂਹ, ਮੈਂ ਵੀ ਡੁੱਬ ਚੱਲਾ ਸੀ। ਫਿਰ ਮੈਂ ਨਿਕਲ ਕੇ ਬਾਹਰ ਆਇਆ, ਫਿਰ ਮੈਂ ਰੱਸੀ ਸਿੱਟੀ, ਉਹ ਲੱਭੇ ਨਹੀਂ, ਫਿਰ ਗਾਂਹ ਚਲ ਗਏ ਸੀ ਉਹ।
ਤੁਸੀਂ ਛੋਟੇ ਪਾਣੀ 'ਚ ਸੀ, ਉਹ ਅਚਾਨਕ ਵੱਡੇ ਪਾਣੀ?
ਹਾਂਜੀ, ਉਹ ਅਚਾਨਕ ਵੱਡੇ ਪਾਣੀ 'ਚ ਚਲ ਗਏ ਸੀ।
ਤੇ ਸਭ ਤੋਂ ਪਹਿਲਾਂ ਅੱਛਾ ਜੀ।
ਅਰਸ਼ ਗਿਆ ਸੀ। ਹਾਂਜੀ।
ਤੇ ਅਰਸ਼ ਨੂੰ ਬਚਾਉਣ ਲਈ ਦੂਜੇ?
ਗੁਰਪ੍ਰੀਤ ਗਿਆ ਸੀ ਅਰਸ਼ ਨੂੰ ਬਚਾਉਣ ਲਈ। ਫਿਰ ਉਹ ਦੋਵੇਂ ਜਸਪਾਲ ਤੇ ਦੂਜਾ ਵਿਸ਼ਾਲ ਗਏ ਉਹਨੂੰ ਬਚਾਉਣ।
ਤੇ ਚਾਰਾਂ ਨੂੰ ਤਰਨਾ ਕਿਸੇ ਨੂੰ ਨਹੀਂ?
ਤਰਨਾ ਕਿਸੇ ਨੂੰ ਨਹੀਂ ਆਉਂਦਾ, ਮਾੜੀਆਂ ਮੋਟੀਆਂ ਬਾਹਾਂ ਮਾਰਨੀਆਂ ਆਉਂਦੀਆਂ ਸੀ।